ਇਹਨਾਂ ਨੇ ਕਾਫੀ ਗੁਰਦੁਆਰੇ ਬਣਾਏ ਜੀ, ਗੁਣਾਚੌਰ, ਗੌਸਲਾ ਅਤੇ ਆਹ ਗੁਰਦੁਆਰਾ ਬੰਗਲਾ ਸਾਹਿਬ ਜੀ।
ਹਾਂਜੀ। ਹਾਂਜੀ।
ਇਹ ਇਹਨਾਂ ਦੀ ਇੱਕ ਇਹਨਾਂ ਨੇ ਆਪਣੀ ਜਿਹੜਾ ਕਿਆ ਨਾਮ ਪੁਸਤਕ ਲਿਖੀ ਜੀ ਪਰਮਾਤਮਾ ਪ੍ਰਤੀ।
ਹੂੰ। ਹੂੰ।
ਅਤੇ ਇਹਨਾਂ ਦੇ ਜਿਸ ਵੇਲੇ ਅੰਤਿਮ ਸੰਸਕਾਰ ਹੋਇਆ ਉੱਥੇ
ਜੀ।
ਮਜਾਰਾ ਪਿੰਡ ਦੇ ਵਿੱਚ, ਔਰ ਉਸ ਵੇਲੇ ਤਾਂ ਦੇਖਣ ਵਾਲੀ ਗੱਲ ਸੀਗੀ, ਬਹੁਤ ਰਸ਼ ਸੀਗਾ, ਬਹੁਤ ਜ਼ਿਆਦਾ ਹੀ।
ਅੱਛਾ ਜੀ। ਹੂੰ।
ਅਤੇ ਉਸ ਤੋਂ ਬਾਅਦ ਫਿਰ ਇਸ ਪਿੰਡ ਵਾਲੇ ਗਏ, ਸਾਡੇ ਪਿੰਡ ਦੇ ਮੰਨਣਾਨਾ ਦੇ, ਉਹਨਾਂ ਦੀ ਰਾਖ ਲੈ ਕੇ ਆਏ, ਪਵਿੱਤਰ ਰਾਖ।
ਅੱਛਾ ਜੀ।
ਅਤੇ ਇਹ ਜਿਹੜਾ ਗੁਰਦੁਆਰਾ ਉਸ ਰਾਖ 'ਤੇ ਸਮਾਧ ਹੈ।
ਹਾਂਜੀ। ਠੀਕ ਹੈ ਜੀ।
ਅਤੇ ਔਰ ਇੱਥੇ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਜੀ, ਅਤੇ ਉਹਨਾਂ ਦਾ ਜਿਸ ਦਿਨ ਉਹ ਸਮਾਏ ਉਹ ਵੀ ਮਨਾਇਆ ਜਾਂਦਾ।
ਹੂੰ।